ਗੂੜਾ ਰਾਜ ਆ ਇਹ, ਜੇ ਅਸੀਂ ਤੁਸੀਂ ਦੱਸਣਾ ਚਾਹੋ ਵੀ ਇਹ ਪ੍ਰੀਤੀ ਦਾ ਕੀ ਰਾਜ ਹੈ?
ਜਾਂ ਤਾਂ ਨਾਂ ਵਧੀਆ ਲੱਗਦਾ ਜਾਂ ਹੋ ਵੀ ਸਕਦਾ ਇਹ, ਪਰ ਇਹ ਹੋ ਵੀ ਸਕਦਾ, ਦੇਖੋ ਆਪਾਂ ਇਹ ਨਹੀਂ ਕਹਿ ਸਕਦੇ।
ਸ਼ਾਮ ਜੇ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਆ ਦੋ ਕੁ ਲਾ ਕੇ ਵੀ ਯਾਰ ਮੈਨੂੰ ਵੀ ਚਾਲੀ ਪੰਤਾਲੀ ਸੁਨੇਹੇ ਆ ਜਾਂਦੇ,
ਨਹੀਂ, ਉਹ ਉਹ ਜਾਣੀ ਕਿ ਵੀ ਗੱਲ ਗੋਲ ਮੋਲ ਜੀ ਕਰ ਜਾਂਦੇ ਨੇ।
ਕਿਉਂਕਿ ਜਦੋਂ ਕਲਾਕਾਰ ਦਾ ਜ਼ੋਰ ਜਵਾਨੀ ਹੁੰਦਾ ਨਾ, ਉਦੋਂ ਕਈ ਵਾਰੀ ਰੱਬ ਨੂੰ ਵੀ ਟੱਬ ਦੱਸਦਾ ਤੇ ਉਦੋਂ ਕਹਿੰਦਾ ਵੀ ਜ਼ੋਰ ਜਵਾਨੀ ਧੰਨ ਪੱਲੇ ਤੇ ਫੇਰ ਜੱਟ ਸਿੱਧਾ ਕਿਉਂ ਚੱਲੇ। ਅੱਛਾ, ਜਿਵੇਂ ਤੁਸੀਂ ਪ੍ਰੀਤੀ ਦੀ ਗੱਲ ਕਰੀ ਹੈ, ਬੇਦਿਲ ਸਾਹਿਬ ਦੇ ਗੀਤਾਂ 'ਚ ਅਕਸਰ ਇਸ ਚੀਜ਼ ਦਾ ਜ਼ਿਕਰ ਜ਼ਰੂਰ ਹੁੰਦਾ ਤੇ ਬਹੁਤ ਸਾਰੇ ਲੋਕਾਂ ਦਾ ਐਂ ਆ ਵੀ ਕਿਤੇ ਇਹ ਇਹਦੇ 'ਚ ਕੋਈ ਗੂੜਾ ਰਾਜ ਆ, ਇਹ ਜੇ ਅਸੀਂ ਤੁਸੀਂ ਦੱਸਣਾ ਚਾਹੋ ਵੀ ਇਹ ਪ੍ਰੀਤੀ ਦਾ ਕੀ ਰਾਜ ਹੈ?
ਨਹੀਂ, ਇਹ ਵੈਸੇ ਕੋਈ ਰਾਜ ਤਾਂ ਨਹੀਂ ਵੈਸੇ ਹੈਗਾ, ਉਹ ਕੋਈ ਵੈਸੇ ਉਹਨਾਂ ਨੂੰ ਜਾਂ ਤਾਂ ਨਾਂ ਵਧੀਆ ਲੱਗਦਾ ਜਾਂ ਹੋ ਵੀ ਸਕਦਾ ਇਹ, ਪਰ ਇਹ ਹੋ ਵੀ ਸਕਦਾ, ਦੇਖੋ ਆਪਾਂ ਇਹ ਨਹੀਂ ਕਹਿ ਸਕਦੇ।
ਇਸ
ਪਰ ਪ੍ਰੀਤੀ ਉਹਨਾਂ ਦਾ ਇੱਕ ਬੜਾ ਠੋਸ ਸ਼ਬਦ ਹੈ, ਇਹ ਹਰ ਇੱਕ ਗੀਤ ਦੇ ਵਿੱਚ ਉਹ ਲਾਉਂਦੇ ਨੇ।
ਨਹੀਂ, ਉਹ ਤੁਸੀਂ ਕਦੇ ਜਦੋਂ ਕਦੇ ਮਤਲਬ ਸ਼ਾਮ ਜੇ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਆ ਦੋ ਕੁ ਲਾ ਕੇ ਵੀ ਯਾਰ ਮੈਨੂੰ ਵੀ ਚਾਲੀ ਪੰਤਾਲੀ ਸੁਨੇਹੇ ਆ ਜਾਂਦੇ?
ਨਹੀਂ, ਉਹ ਉਹ ਜਾਣੀ ਕਿ ਵੀ ਗੱਲ ਗੋਲ ਮੋਲ ਜੀ ਕਰ ਜਾਂਦੇ ਨੇ, ਫਿਰ ਉੱਥੇ ਆਪਾਂ ਕੁਝ ਸਮਝ ਨਹੀਂ ਸਕਦੇ।
ਅੱਛਾ ਅੱਛਾ, ਜਿਵੇਂ ਉਹ ਜਿਵੇਂ ਉਹ ਪੁਲਿਸ ਦੇ ਵਿੱਚ ਨੇ, ਤੁਸੀਂ ਕਲਾਕਾਰ ਹੋ ਹਨਾ, ਤੇ ਉਹ ਕਈ ਵਾਰੀ ਉਸ ਚੀਜ਼ ਦਾ ਵੀ ਕਹਿ ਜਾਂਦੇ ਨੇ, ਕਈ ਅੜਪੁਣੇ ਦੇ ਵਿੱਚ ਵੀ ਕਹਿ ਜਾਂਦੇ ਨੇ ਵੀ ਆ ਗਾਉਣਾ ਤਾਂ ਬਾਈ ਲਵਲੀ ਬਾਈ ਗਾਉਣਾ ਹੀ ਹੈ।
ਨਹੀਂ ਨਹੀਂ, ਬਹੁਤ ਵਧੀਆ ਸੁਭਾਅ ਹੈ ਉਹਨਾਂ ਦਾ, ਬਹੁਤ ਵਧੀਆ ਸੁਭਾਅ ਹੈ।
ਠੀਕ ਹੈ,
ਔਰ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ ਤਕਰੀਬਨ। ਹੁਣ ਅਸੀਂ ਇਕੱਠੇ ਨਵਾਂ ਪ੍ਰੋਜੈਕਟ ਕਰ ਰਹੇ ਹਾਂ, ਬੇਦਿਲ ਸਾਹਿਬ ਨਾਲ ਕਰ ਰਿਹਾ ਮੈਂ।
ਠੀਕ ਹੈ,
ਤਿੰਨ ਤਿੰਨ ਡਿਊਟ ਨੇ, ਇੱਕ ਸੋਲੋ ਗੀਤ ਹੈ।
ਹੂੰ,
ਔਰ ਐਸਾ ਉਹਨਾਂ ਦਾ ਕੋਈ ਸੁਭਾਅ ਨਹੀਂ, ਬਹੁਤ ਵਧੀਆ ਸੁਭਾਅ ਹੈ। ਮੇਰੇ ਨਾਲ ਤਾਂ ਬਹੁਤ ਵਧੀਆ। ਅਸੀਂ ਹੁਣ ਤਕਰੀਬਨ ਆਹ ਦੋ ਕੁ ਮਹੀਨਿਆਂ 'ਚ ਮੈਨੂੰ ਲੱਗਦਾ ਦਸ ਪੰਦਰਾਂ ਦਫਾ ਮਿਲਦੇ ਹੋਵਾਂਗੇ।
ਠੀਕ ਹੈ,
ਔਰ ਨਵਾਂ ਪ੍ਰੋਜੈਕਟ ਆ ਰਿਹਾ ਸਾਡਾ ਬਹੁਤ ਵਧੀਆ, ਔਰ ਲੋਕਾਂ ਨੂੰ ਕੋਈ ਅੱਛੀ ਚੀਜ਼ ਦੇਵਾਂਗੇ, ਬਾਕੀ ਪਰਮਾਤਮਾ ਦੇ ਹੱਥ।
ਠੀਕ। ਅੱਛਾ, ਉਹ ਉਹ ਕਿਹੋ ਜਿਹਾ ਦੌਰ ਸੀ ਜਦੋਂ ਇੱਕ ਪਾਸੇ ਭਿੰਦਰ ਡੱਬਵਾਲੀ ਸਾਹਿਬ ਦੇ ਆਰਟਿਸਟ ਹੁੰਦੇ ਸੀ, ਧਰਮਪ੍ਰੀਤ, ਹਰਦੇਵ ਬਾਹੀ, ਜਸਵਿੰਦਰ, ਦੂਜੇ ਪਾਸੇ ਤੁਸੀਂ ਇੱਧਰ ਹੁੰਦੇ ਸੀਗੇ ਦਵਿੰਦਰ ਕੋਹੇਨੂਰ ਜੀ, ਤੁਸੀਂ ਮਣੀ ਸਾਹਿਬ, ਉਹ ਦੌਰ ਦੀ ਕੋਈ ਗੱਲ ਦੱਸੋ।
ਹਾਂ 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 ਹਾਂ। ਉਹ ਦੌਰ ਇਸ ਤਰ੍ਹਾਂ ਸੀਗਾ ਜੀ, ਗਰੁੱਪ ਹੁੰਦੇ ਨੇ ਆਪੋ ਆਪਣੇ, ਜਿਵੇਂ ਪੁਰਾਣੇ ਆਰਟਿਸਟਾਂ ਦੇ ਵੀ ਸੀਗੇ, ਦੇਵ ਥਰੀਕੇ ਵਾਲੇ, ਕੁਲਦੀਪ ਮਾਣਕ, ਮੁਹੰਮਦ ਸਦੀਕ, ਬਾਬੂ ਸਿੰਘ ਮਾਨ, ਠੀਕ ਹੈ ਨਾ।
ਹੂੰ, ਹਾਂਜੀ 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 ਹਾਂਜੀ।
ਇਸ ਤਰ੍ਹਾਂ ਹੀ ਸਾਡਾ ਸੀਗਾ, ਜਿਵੇਂ ਭਿੰਦਰ ਦੇ ਉਹ ਆਰਟਿਸਟ ਸੀਗੇ, ਬੇਦਿਲ ਸਾਹਿਬ ਦੇ ਅਸੀਂ ਆਰਟਿਸਟ ਸੀਗੇ। ਇਹ ਜਾਣੀ ਕਿ ਉਦੋਂ ਕੰਪੀਟੀਸ਼ਨ ਵੀ ਕਹਿ ਸਕਦੇ ਹਾਂ, ਪਰ ਉਹ ਕੰਪੀਟੀਸ਼ਨ ਇੱਕ ਪਿਆਰ ਦਾ ਕੰਪੀਟੀਸ਼ਨ ਹੁੰਦਾ ਸੀ, ਉਹ ਜਲਸਬਾਜ਼ੀ ਵਾਲਾ ਕੰਪੀਟੀਸ਼ਨ।
ਗੂੜਾ ਰਾਜ ਆ ਇਹ, ਜੇ ਅਸੀਂ ਤੁਸੀਂ ਦੱਸਣਾ ਚਾਹੋ ਵੀ ਇਹ ਪ੍ਰੀਤੀ ਦਾ ਕੀ ਰਾਜ ਹੈ?
ਜਾਂ ਤਾਂ ਨਾਂ ਵਧੀਆ ਲੱਗਦਾ ਜਾਂ ਹੋ ਵੀ ਸਕਦਾ ਇਹ, ਪਰ ਇਹ ਹੋ ਵੀ ਸਕਦਾ, ਦੇਖੋ ਆਪਾਂ ਇਹ ਨਹੀਂ ਕਹਿ ਸਕਦੇ।
ਸ਼ਾਮ ਜੇ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਆ ਦੋ ਕੁ ਲਾ ਕੇ ਵੀ ਯਾਰ ਮੈਨੂੰ ਵੀ ਚਾਲੀ ਪੰਤਾਲੀ ਸੁਨੇਹੇ ਆ ਜਾਂਦੇ,
ਨਹੀਂ, ਉਹ ਉਹ ਜਾਣੀ ਕਿ ਵੀ ਗੱਲ ਗੋਲ ਮੋਲ ਜੀ ਕਰ ਜਾਂਦੇ ਨੇ।
ਕਿਉਂਕਿ ਜਦੋਂ ਕਲਾਕਾਰ ਦਾ ਜ਼ੋਰ ਜਵਾਨੀ ਹੁੰਦਾ ਨਾ, ਉਦੋਂ ਕਈ ਵਾਰੀ ਰੱਬ ਨੂੰ ਵੀ ਟੱਬ ਦੱਸਦਾ ਤੇ ਉਦੋਂ ਕਹਿੰਦਾ ਵੀ ਜ਼ੋਰ ਜਵਾਨੀ ਧੰਨ ਪੱਲੇ ਤੇ ਫੇਰ ਜੱਟ ਸਿੱਧਾ ਕਿਉਂ ਚੱਲੇ। ਅੱਛਾ, ਜਿਵੇਂ ਤੁਸੀਂ ਪ੍ਰੀਤੀ ਦੀ ਗੱਲ ਕਰੀ ਹੈ, ਬੇਦਿਲ ਸਾਹਿਬ ਦੇ ਗੀਤਾਂ 'ਚ ਅਕਸਰ ਇਸ ਚੀਜ਼ ਦਾ ਜ਼ਿਕਰ ਜ਼ਰੂਰ ਹੁੰਦਾ ਤੇ ਬਹੁਤ ਸਾਰੇ ਲੋਕਾਂ ਦਾ ਐਂ ਆ ਵੀ ਕਿਤੇ ਇਹ ਇਹਦੇ 'ਚ ਕੋਈ ਗੂੜਾ ਰਾਜ ਆ, ਇਹ ਜੇ ਅਸੀਂ ਤੁਸੀਂ ਦੱਸਣਾ ਚਾਹੋ ਵੀ ਇਹ ਪ੍ਰੀਤੀ ਦਾ ਕੀ ਰਾਜ ਹੈ?
ਨਹੀਂ, ਇਹ ਵੈਸੇ ਕੋਈ ਰਾਜ ਤਾਂ ਨਹੀਂ ਵੈਸੇ ਹੈਗਾ, ਉਹ ਕੋਈ ਵੈਸੇ ਉਹਨਾਂ ਨੂੰ ਜਾਂ ਤਾਂ ਨਾਂ ਵਧੀਆ ਲੱਗਦਾ ਜਾਂ ਹੋ ਵੀ ਸਕਦਾ ਇਹ, ਪਰ ਇਹ ਹੋ ਵੀ ਸਕਦਾ, ਦੇਖੋ ਆਪਾਂ ਇਹ ਨਹੀਂ ਕਹਿ ਸਕਦੇ।
ਇਸ
ਪਰ ਪ੍ਰੀਤੀ ਉਹਨਾਂ ਦਾ ਇੱਕ ਬੜਾ ਠੋਸ ਸ਼ਬਦ ਹੈ ਇਹ, ਹਰ ਇੱਕ ਗੀਤ ਦੇ ਵਿੱਚ ਉਹ ਲਾਉਂਦੇ ਨੇ।
ਨਹੀਂ, ਉਹ ਤੁਸੀਂ ਕਦੇ ਜਦੋਂ ਕਦੇ ਮਤਲਬ ਸ਼ਾਮ ਜੇ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਆ ਦੋ ਕੁ ਲਾ ਕੇ ਵੀ ਯਾਰ ਮੈਨੂੰ ਵੀ ਚਾਲੀ ਪੰਤਾਲੀ ਸੁਨੇਹੇ ਆ ਜਾਂਦੇ?
ਨਹੀਂ, ਉਹ ਉਹ ਜਾਣੀ ਕਿ ਵੀ ਗੱਲ ਗੋਲ ਮੋਲ ਜੀ ਕਰ ਜਾਂਦੇ ਨੇ, ਫਿਰ ਉੱਥੇ ਆਪਾਂ ਕੁਝ ਸਮਝ ਨਹੀਂ ਸਕਦੇ।
ਅੱਛਾ ਅੱਛਾ, ਜਿਵੇਂ ਉਹ ਜਿਵੇਂ ਉਹ ਪੁਲਿਸ ਦੇ ਵਿੱਚ ਨੇ, ਤੁਸੀਂ ਕਲਾਕਾਰ ਹੋ ਹਨਾ, ਤੇ ਉਹ ਕਈ ਵਾਰੀ ਉਸ ਚੀਜ਼ ਦਾ ਵੀ ਕਹਿ ਜਾਂਦੇ ਨੇ, ਕਈ ਅੜਪੁਣੇ ਦੇ ਵਿੱਚ ਵੀ ਕਹਿ ਜਾਂਦੇ ਨੇ ਵੀ ਆ ਗਾਉਣਾ ਤਾਂ ਬਾਈ ਲਵਲੀ ਬਾਈ ਗਾਉਣਾ ਹੀ ਹੈ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਸੁਭਾਅ ਹੈ ਉਹਨਾਂ ਦਾ, ਬਹੁਤ ਵਧੀਆ ਸੁਭਾਅ ਹੈ।
ਠੀਕ ਹੈ।
ਔਰ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ ਤਕਰੀਬਨ। ਹੁਣ ਅਸੀਂ ਇਕੱਠੇ ਨਵਾਂ ਪ੍ਰੋਜੈਕਟ ਕਰ ਰਹੇ ਹਾਂ, ਬੇਦਿਲ ਸਾਹਿਬ ਨਾਲ ਕਰ ਰਿਹਾ ਮੈਂ।
ਠੀਕ ਹੈ।
ਅ, ਤਿੰਨ ਤਿੰਨ ਡਿਊਟ ਨੇ, ਇੱਕ ਸੋਲੋ ਗੀਤ ਹੈ।
ਹੂੰ
ਔਰ ਐਸਾ ਉਹਨਾਂ ਦਾ ਕੋਈ ਸੁਭਾਅ ਨਹੀਂ, ਬਹੁਤ ਵਧੀਆ ਸੁਭਾਅ ਹੈ। ਮੇਰੇ ਨਾਲ ਤਾਂ ਬਹੁਤ ਵਧੀਆ। ਅਸੀਂ ਹੁਣ ਤਕਰੀਬਨ ਆਹ ਦੋ ਕੁ ਮਹੀਨਿਆਂ 'ਚ ਮੈਨੂੰ ਲੱਗਦਾ ਦਸ ਪੰਦਰਾਂ ਦਫਾ ਮਿਲਦੇ ਹੋਵਾਂਗੇ।
ਠੀਕ ਹੈ।
ਔਰ ਨਵਾਂ ਪ੍ਰੋਜੈਕਟ ਆ ਰਿਹਾ ਸਾਡਾ ਬਹੁਤ ਵਧੀਆ, ਔਰ ਲੋਕਾਂ ਨੂੰ ਕੋਈ ਅੱਛੀ ਚੀਜ਼ ਦੇਵਾਂਗੇ, ਬਾਕੀ ਪਰਮਾਤਮਾ ਦੇ ਹੱਥ।
ਅੱਛਾ, ਉਹ ਉਹ ਕਿਹੋ ਜਿਹਾ ਦੌਰ ਸੀ ਜਦੋਂ ਇੱਕ ਪਾਸੇ ਭਿੰਦਰ ਡੱਬਵਾਲੀ ਸਾਹਿਬ ਦੇ ਆਰਟਿਸਟ ਹੁੰਦੇ ਸੀ, ਧਰਮਪ੍ਰੀਤ, ਹਰਦੇਵ ਬਾਹੀ, ਜਸਵਿੰਦਰ, ਦੂਜੇ ਪਾਸੇ ਤੁਸੀਂ ਇੱਧਰ ਹੁੰਦੇ ਸੀਗੇ ਦਵਿੰਦਰ ਕੋਹੀਨੂਰ ਜੀ, ਤੁਸੀਂ ਮਣੀ ਸਾਹਿਬ, ਉਹ ਦੌਰ ਦੀ ਕੋਈ ਗੱਲ ਦੱਸੋ।
ਹਾਂ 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 ਜੀ, ਹਾਂ ਜੀ। ਉਹ ਦੌਰ ਇਸ ਤਰ੍ਹਾਂ ਸੀਗਾ ਜੀ, ਗਰੁੱਪ ਹੁੰਦੇ ਨੇ ਆਪੋ ਆਪਣੇ, ਜਿਵੇਂ ਪੁਰਾਣੇ ਆਰਟਿਸਟਾਂ ਦੇ ਵੀ ਸੀਗੇ ਦੇਵ ਤਰੀਕੇ ਵਾਲੇ, ਕੁਲਦੀਪ ਮਾਣਕ, ਮੁਹੰਮਦ ਸਦੀਕ, ਬਾਬੂ ਸਿੰਘ ਮਾਨ, ਠੀਕ ਹੈ ਨਾ।
ਹੂੰ ਹਾਂਜੀ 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 ਹਾਂਜੀ।
ਇਸ ਤਰ੍ਹਾਂ ਹੀ ਸਾਡਾ ਸੀਗਾ, ਜਿਵੇਂ ਭਿੰਦਰ ਦੇ ਉਹ ਆਰਟਿਸਟ ਸੀਗੇ, ਬੇਦਿਲ ਸਾਹਿਬ ਦੇ ਅਸੀਂ ਆਰਟਿਸਟ ਸੀਗੇ। ਇਹ ਜਾਣੀ ਕਿ ਉਦੋਂ ਕੰਪੀਟੀਸ਼ਨ ਵੀ ਕਹਿ ਸਕਦੇ ਹਾਂ, ਪਰ ਉਹ ਕੰਪੀਟੀਸ਼ਨ ਇੱਕ ਪਿਆਰ ਦਾ ਕੰਪੀਟੀਸ਼ਨ ਹੁੰਦਾ ਸੀ, ਉਹ ਜਲਸਬਾਜ਼ੀ ਵਾਲਾ ਕੰਪੀਟੀਸ਼ਨ।